ਸਿੰਘ, ਇਹਨਾਂ ਨੇ ਕੀਰਤਨ ਦੇ ਰਾਹੀਂ ਹਾਜ਼ਰੀ ਭਰੀ ਹੈ। ਕੇਵਲ ਇੱਕ ਸ਼ਬਦ ਦੀ ਹਾਜ਼ਰੀ ਹੋਵੇਗੀ। ਪਹਿਲਵਾਨ ਜੀ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ, ਜਿਨ੍ਹਾਂ ਦਾ ਇਹ ਐਮਐਲਏ ਹਲਕਾ ਹੈ ਜੰਡਿਆਲਾ ਗੁਰੂ, ਉਹ ਪਹਿਲਵਾਨ ਜੀ ਨੂੰ ਲੈ ਕੇ
ਤੁਮਰੀ ਕਿਰਪਾ ਸੁਖ ਸੁਆਮੀ ਹਮਾਰੀ।
ਤੁਮਰੀ ਗਤ
ਮਿਤ ਤੁਮਰੀ ਜਾਣੀ,
ਨਾਨਕ
ਦਾਸ ਸਦਾ ਕੁਰਬਾਨੀ।
ਤੁਮਰੀ
ਕਿਰਪਾ ਸੁਖ ਤੁਮਰੀ ਕਿਰਪਾ ਸੁਖ ਤੁਮਰੀ ਕਿਰਪਾ ਸੁਖ ਤੁਮਰੀ ਕਿਰਪਾ ਸੁਖ ਸੁਖ ਸੁਖ।
ਸ੍ਰੀ ਆਨੰਦ ਸਾਹਿਬ ਜੀ ਦਾ ਪਾਠ ਹੋਵੇਗਾ। ਦੁਬਾਰਾ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਸਾਹਿਬ
ਉੱਚਾ ਭਗਵੰਤ
ਸਗਲ
ਸਮਗਰੀ ਤੁਮ ਸੁੰਦਰ ਧਾਮ।
ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਖੁਜਾਲਾ ਦੇ ਵਸਨੀਕ ਜਥੇਦਾਰ ਕੁੰਨਣ ਸਿੰਘ ਜੀ, ਮਾਤਾ ਭਜਨ ਕੌਰ, ਉਹਨਾਂ ਦੇ ਪੋਤਰੇ ਸਰਪੰਚ ਕੁਲਵਿੰਦਰ ਸਿੰਘ, ਬੀਬੀ ਹਰਜੀਤ ਕੌਰ, ਤਿਨਾਂ ਦੇ ਸੁਪੁੱਤਰ ਪਹਿਲਵਾਨ ਪ੍ਰਭਪਾਲ ਸਿੰਘ ਜੀ ਮੰਨਾ, ਜੋ ਵਰਲਡ ਪੁਲਿਸ ਦਾ ਇੰਸਪੈਕਟਰ ਸਾਹਿਬ ਹਨ, ਹੋਰ ਵੀ ਉੱਚੇ ਅਹੁਦੇ ਬਖਸ਼ੋ। ਪ੍ਰਭਪਾਲ ਸਿੰਘ ਜੀ ਮੰਨਾ ਜੀ ਪਹਿਲਵਾਨ ਜੀ, ਜੋ ਰੈਸਲਿੰਗ ਦੇ ਚੈਂਪੀਅਨ ਸਾਹਿਬ ਹਨ, ਉਹਨਾਂ ਨੂੰ ਅਸ਼ੀਰਵਾਦ ਦੇਣ ਵਾਸਤੇ ਅੱਜ ਦਾ ਇਹ ਸਮਾਗਮ ਰਚਿਆ ਹੈ। ਆਪ ਜੀ ਦੀ ਹਜ਼ੂਰੀ ਦੇ ਵਿੱਚ ਸ੍ਰੀ ਜਪਜੀ ਸਾਹਿਬ, ਸ਼ਬਦ ਹਜ਼ਾਰੇ, ਆਨੰਦ ਸਾਹਿਬ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ, ਉਪਰੰਤ ਕੀਰਤਨ ਹੋਏ ਨੇ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ੋ। ਪਰਿਵਾਰ ਵੱਲੋਂ ਰੁਮਾਲੇ ਦੁਸ਼ਾਲੇ ਪ੍ਰੇਮ ਭੇਟਾ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਕੀਤੀ ਹੈ। ਕਿਰਪਾ ਕਰੋ, ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਾਓ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ। ਸੱਚੇ ਪਾਤਸ਼ਾਹ ਆਪਣੇ ਬੱਚੇ ਪਹਿਲਵਾਨ ਪ੍ਰਭਪਾਲ ਸਿੰਘ ਜੀ ਮੰਨਾ ਜੀ, ਉਹ ਆਣ ਕੇ ਆਪਣੀ ਦਾਦੀ ਮਾਂ ਦੇ ਨਾਲ ਹੀ ਸਿਰੋਪਾਉ ਲੈ ਲੈਣ ਜੀ। ਇਹ ਸ਼ਹੀਦ ਦੇ ਮਾਤਾ ਜੀ ਹਨ, ਸ਼ਹੀਦ ਭਾਈ ਅਮਰੀਕ ਸਿੰਘ ਦੇ ਮਾਤਾ ਜੀ ਹਨ। ਮਾਤਾ ਜੀ ਇੱਥੇ ਆਓ, ਉਧਰ ਨੂੰ ਚਿਹਰਾ ਕਰੋ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਮਝਦਾ ਜੋ ਬੋਲਿਆ ਗਿਆ ਕਿ ਇਸ ਪਰਿਵਾਰ ਦੇ ਉੱਤੇ ਬੜੇ ਵੱਡੇ
ਅੱਜ ਸਾਡੇ ਦਰਮਿਆਨ ਪਿੰਡ ਖੁਜਾਲਾ ਵਿਖੇ ਪ੍ਰਭਪਾਲ ਸਿੰਘ ਜੀ, ਜੋ ਪੁੱਤਰ ਪਲਵਿੰਦਰ ਸਿੰਘ ਜੀ, ਜੋ ਕੈਨੇਡਾ ਵਿਖੇ ਖੇਡਣ ਵਾਸਤੇ ਗਏ ਸੀ, ਜੋ ਅੱਜ 2 Gold medal ਜਿੱਤ ਕੇ ਆਏ ਨੇ, ਜਿਨ੍ਹਾਂ ਦੇ ਸਵਾਗਤ ਵਾਸਤੇ ਪੂਰਾ ਇਲਾਕਾ, ਪੂਰਾ ਪਿੰਡ ਤੇ ਆਪਣੇ ਕੈਬਨਿਟ ਮੰਤਰੀ ਹਰਭਜਨ ਸਿੰਘ ਜੀ ਈਟੀਓ ਸਾਹਿਬ ਤੇ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਪਹੁੰਚੇ ਨੇ। ਗੱਲਬਾਤ ਕਰਦੇ ਹਾਂ ਪ੍ਰਭਪਾਲ ਸਿੰਘ ਨਾਲ।
ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਜੀ ਬਹੁਤ ਸਾਰੀਆਂ ਮੁਬਾਰਕਾਂ, ਢੇਰ ਸਾਰੀਆਂ ਤੁਹਾਨੂੰ।
ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਧੰਨਵਾਦ।
ਤੇ ਤੁਸੀਂ ਕਿੱਥੇ ਖੇਡਣ ਗਿਆ ਸੀ ਤੇ ਵਿਸਥਾਰ ਨਾਲ ਜਰਾ ਦੱਸੋ ਜਰਾ।
ਇਹ ਵਰਲਡ ਪੁਲਿਸ ਗੇਮਾਂ ਹੋਈਆਂ ਕੈਨੇਡਾ ਵਿਖੇ ਵਿਨੀਪੈਗ ਵਿਖੇ, ਅਤੇ ਜਿਹਦੇ ਵਿੱਚ ਮੇਰਾ Gold medal ਆਇਆ ਜੀ। ਹਾਂਜੀ,
ਤੇ ਕਿਹੋ ਜਿਹਾ ਮਹਿਸੂਸ ਹੋ ਰਿਹਾ ਅੱਜ?
ਇਲਾਕੇ ਵੱਲੋਂ ਇੰਨਾ ਪਿਆਰ ਵੇਖ ਕੇ ਤਾਂ ਬਹੁਤ ਹੀ ਖੁਸ਼ੀ ਮਹਿਸੂਸ ਹੋਈ ਹੈ ਜੀ।
ਤੇ ਅਗਲੀ ਪਲਾਨ ਕੀ ਆਪਣੀ ਜੀ?
ਅਗਲੀ ਆਪਣੀ ਜੀ ਏਸ਼ੀਅਨ ਗੇਮ ਆ ਰਹੀ, ਉਹਨਾਂ ਦੀ ਤਿਆਰੀ ਹੈ ਜੀ ਆਪਣੀ ਜੀ।
ਠੀਕ ਹੈ, ਤੇ ਗੱਲਬਾਤ ਕਰਦੇ ਹਾਂ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਨਾਲ। ਈਟੀਓ ਸਾਹਿਬ, ਕੀ ਕਹਿਣਾ ਜੀ ਤੁਹਾਡਾ ਅੱਜ ਦੇ ਇੱਕ ਮੁਬਾਰਕ ਸਮੇਂ ਮੌਕੇ?
ਦੇਖੋ, ਅੱਜ ਬੜਾ ਖੁਸ਼ੀ ਵਾਲਾ ਦਿਨ ਆ ਸਾਡੇ ਇਲਾਕੇ ਵਾਸਤੇ ਕਿ ਸਾਡਾ ਛੋਟਾ ਵੀਰ ਪ੍ਰਭਪਾਲ ਸਿੰਘ, ਜਿਹੜਾ ਕਿ ਬਤੌਰ ਸਬ ਇੰਸਪੈਕਟਰ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੇ ਨੇ, ਔਰ ਇਹਨਾਂ ਨੇ ਵਰਲਡ ਪੁਲਿਸ ਜਿਹੜੀ ਰੈਸਲਰ ਚੈਂਪੀਅਨਸ਼ਿਪ ਆ ਉਹਦੇ ਵਿੱਚ 2 Gold medal ਜਿਹੜੇ ਨੇ ਉਹ ਵਿਨੀਪੈਗ ਦੇ ਵਿੱਚੋਂ, ਕੈਨੇਡਾ ਦੇ ਵਿੱਚੋਂ ਜਿੱਤ ਕੇ ਆਏ ਨੇ। ਸੋ ਇਹ ਬਹੁਤ ਇੱਕ ਕਦੀ ਕਦਾਈ ਇਹੋ ਜਿਹੇ ਮੌਕੇ ਜਿਹੜੇ ਨੇ ਕਿਸੇ ਇਲਾਕੇ ਨੂੰ, ਕਿਸੇ ਪਰਿਵਾਰ ਨੂੰ ਨਸੀਬ ਹੁੰਦੇ ਨੇ। ਇਹਨਾਂ ਨੇ ਪੰਜਾਬ ਦਾ, ਆਪਣੇ ਹਲਕੇ ਦਾ, ਪੰਜਾਬ ਦਾ ਔਰ ਪੂਰੇ ਭਾਰਤ ਦਾ, ਇੰਡੀਆ ਦਾ ਨਾਮ ਪੂਰੇ ਵਰਲਡ ਦੇ ਵਿੱਚ ਜਿਹੜਾ ਰੌਸ਼ਨ ਕੀਤਾ। ਰੈਸਲਿੰਗ ਚੈਂਪੀਅਨਸ਼ਿਪ ਦੇ ਵਿੱਚ ਹੀ ਲਗਭਗ 44 ਟੀਮਾਂ ਸੀਗੀਆਂ। ਵੈਸੇ ਤਾਂ ਵੱਖ-ਵੱਖ ਉੱਥੇ ਇਵੈਂਟਸ ਹੋਰ ਵੀ ਸੀਗੇ, ਪਰ ਰੈਸਲਿੰਗ ਦੇ ਵਿੱਚ 44 ਟੀਮਾਂ ਵਰਲਡ ਦੀਆਂ ਜਿਹੜੀਆਂ ਉਹਨਾਂ ਨੇ ਭਾਗ ਲਿਆ ਔਰ ਉਹਦੇ ਵਿੱਚੋਂ ਪ੍ਰਭਪਾਲ ਸਿੰਘ ਨੇ ਜਿਹੜੇ ਨੇ 2 Gold medal ਜਿੱਤੇ ਨੇ। ਸੋ ਅੱਜ ਮੈਂ ਸਮੂਹ ਇਲਾਕੇ ਨੂੰ, ਸਰਦਾਰ ਪਲਵਿੰਦਰਪਾਲ ਸਿੰਘ ਜੀ ਫਾਦਰ ਸਾਹਿਬ ਇਹਨਾਂ ਦੇ, ਜਿਹੜੇ ਜਿਨ੍ਹਾਂ ਦੀ ਕਿ ਬਹੁਤ ਅੱਜ ਇਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਹੈ, ਕਿਉਂਕਿ ਜਦੋਂ ਬੱਚੇ ਆਪਣੇ ਕੋਈ ਅਚੀਵਮੈਂਟਸ ਕਰਕੇ ਆਉਂਦੇ ਨੇ ਐਡੀਆਂ ਵੱਡੀਆਂ ਵਰਲਡ ਲੈਵਲ ਦੀਆਂ, ਤੇ ਫਿਰ ਮਾਂ ਪਿਓ ਦਾ, ਇਲਾਕੇ ਦਾ ਮਾਣ ਜਿਹੜਾ ਆ ਉਹ ਹੋਰ ਵੱਧਦਾ। ਸੋ ਮੇਰੇ ਵੱਲੋਂ ਸਮੂਹ ਪਰਿਵਾਰ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਤੁਹਾਨੂੰ ਉਹਨਾਂ ਨੂੰ ਵਧਾਈ ਔਰ ਖਾਸ ਤੌਰ 'ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰਨ ਵਾਸਤੇ ਅਸੀਂ khujala ਸਾਹਿਬ ਦੇ ਆਏ ਹਾਂ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ ਖੇਡਾਂ ਬਾਰੇ? ਨੌਜਵਾਨਾਂ ਨੂੰ ਕੀ ਸੰਦੇਸ਼ ਤੁਹਾਡਾ ਜਿੱਤਣਾ ਜੀ?
ਦੇਖੋ, ਅੱਜ ਕੱਲ੍ਹ ਜੋ ਚੱਲ ਰਿਹਾ ਆ, ਮੈਂ ਤਾਂ ਇਹੀ ਕਹੂੰਗਾ ਕਿ ਆਪਾਂ ਪ੍ਰਭਪਾਲ ਤੋਂ ਸੇਧ ਲਈਏ। ਜੋ ਨਸ਼ਿਆਂ ਦਾ ਪ੍ਰਕੋਪ ਪੰਜਾਬ ਦੇ ਵਿੱਚ ਜਾ ਰਿਹਾ, ਅੱਜ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਸਾਡੇ ਇਹੋ ਜਿਹੇ ਹੋਣਹਾਰ ਜਿਹੜੇ ਰੈਸਲਰ ਨੇ, ਹੋਰ ਗੇਮਾਂ ਦੇ ਵਿੱਚ ਜਿਹੜੇ ਜਿਨ੍ਹਾਂ ਨੇ ਕੋਈ ਮੱਲਾਂ ਮਾਰੀਆਂ ਨੇ, ਉਹਨਾਂ ਤੋਂ ਸੋਧ ਲੈ ਕੇ ਅਤੇ ਸੇਧ ਲੈ ਕੇ ਅਤੇ ਆਪਣਾ ਗੇਮਾਂ ਵੱਲ ਨੂੰ ਹੋਰ ਆਕਰਸ਼ਿਤ ਹੋਣ, ਪ੍ਰਭਾਵਿਤ ਹੋਣ।
ਇਹ ਪ੍ਰਭਪਾਲ ਜੀ, ਮੈਂ ਬੇਨਤੀ ਕਰਾਂਗਾ ਕਿ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਦੀ ਦਲਦਲ ਦੇ ਵਿੱਚ ਧੱਸਦੀ ਜਾ ਰਹੀ ਆ ਤੇ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੁੜੋ, ਕੋਈ ਵੀ ਗੇਮ ਹੋਵੇ, ਤਾਂ ਕਿ ਗੇਮਾਂ ਦੇ ਨਾਲ ਜੁੜ ਕੇ ਅਸੀਂ ਨਸ਼ਿਆਂ ਤੋਂ ਦੂਰ ਹੋ ਸਕੀਏ ਅਤੇ ਆਪਣੇ ਸਰੀਰ ਨੂੰ ਅਤੇ ਆਪਣੇ ਇਲਾਕੇ ਦੇ ਵਿੱਚ ਵਧੀਆ ਵਧੀਆ ਪਲੇਅਰ ਪੈਦਾ ਕਰ ਸਕੀਏ ਜੀ।
ਸਰਕਾਰ ਖੇਡਾਂ ਪ੍ਰਤੀ, ਜਿਹੜਾ ਨੌਜਵਾਨਾਂ ਪ੍ਰਤੀ ਹੋਰ ਕੀ ਉਪਰਾਲੇ ਕਰ ਰਹੀ ਹੈ ਜੀ?
ਦੇਖੋ, ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਹੋਈਆਂ ਸੀਗੀਆਂ ਔਰ ਉਹਨਾਂ ਨੇ ਹੁਣ ਅਸੀਂ ਖੇਡ ਨੀਤੀ ਵੀ ਜਾਰੀ ਕੀਤੀ ਆ। ਸੋ ਸਾਨੂੰ ਆਸ ਆ ਕਿ ਅਸੀਂ ਪਿੰਡ ਪੱਧਰ 'ਤੇ, ਬਲਾਕ ਪੱਧਰ 'ਤੇ, ਜ਼ਿਲ੍ਹਾ ਪੱਧਰ 'ਤੇ ਵੱਧ ਤੋਂ ਵੱਧ ਐਥਲੀਟ ਜਿਹੜੇ ਆ, ਵੱਧ ਤੋਂ ਵੱਧ ਪਲੇਅਰ ਜਿਹੜੇ ਆ ਵੱਖ-ਵੱਖ ਗੇਮਾਂ ਦੇ, ਉਹਨਾਂ ਨੂੰ ਅਸੀਂ ਜ਼ਰੂਰ ਜਿਹੜੀ ਆ ਟ੍ਰੇਨਿੰਗ ਦੇ ਕੇ, ਉਹਨਾਂ ਨੂੰ ਵਧੀਆ ਗਰਾਊਂਡਸ ਪ੍ਰੋਵਾਈਡ ਕਰਾ ਕੇ ਤੇ ਪੰਜਾਬ ਨੂੰ ਜਿਹੜਾ ਖੇਡਾਂ ਦੇ ਵਿੱਚ ਨੰਬਰ 1 ਸੂਬਾ ਬਣਾਵਾਂ।
ਗੱਲ ਕਰਦੇ ਹਾਂ ਪ੍ਰਭਪਾਲ ਸਿੰਘ ਦੇ ਪਿਤਾ ਸਰਦਾਰ ਪਲਵਿੰਦਰ ਸਿੰਘ ਜੀ ਨਾਲ ਕਿ ਜਦੋਂ ਬੱਚੇ ਕੋਈ ਗਲਤੀ ਕਰਦੇ ਤੇ ਮਾਪਿਆਂ ਦਾ ਸਿਰ ਨੀਵਾਂ ਹੁੰਦਾ ਏ, ਪਰ ਜਦੋਂ ਬੱਚੇ ਕੋਈ ਮਾਣ ਹਾਸਲ ਕਰਕੇ ਆਉਂਦੇ ਤੇ ਮਾਪਿਆਂ ਦਾ ਸੀਨਾ ਜਿਹੜਾ ਹੋਰ ਚੌੜਾ ਹੋ ਜਾਂਦਾ। ਗੱਲਬਾਤ ਕਰਦੇ ਹਾਂ ਪਲਵਿੰਦਰ ਸਿੰਘ ਜੀ ਨਾਲ। ਕੀ ਕਹਿਣਾ ਚਾਹੋਗੇ ਵੀਰ ਜੀ? ਸਭ ਤੋਂ ਪਹਿਲਾਂ ਵਧਾਈ ਤੇ ਸਤਿ ਸ੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਇਲਾਕੇ ਦੀ ਸੰਗਤ ਦਾ, ਸਤਿਕਾਰਯੋਗ ਮੰਤਰੀ ਸਾਹਿਬ ਦਾ, ਸਾਡੇ SGPC ਦੇ ਮੈਂਬਰ ਸਾਹਿਬ ਸਿਆਲਕਾ ਸਾਹਿਬ ਦਾ, ਹੋਰ ਵੀ ਸਾਰੇ ਪਤਵੰਤੇ ਸੱਜਣ ਆਏ, ਮੈਂ ਕਿਹਦਾ ਕਿਹਦਾ ਨਾਂ ਲਵਾਂ, ਸਾਰਿਆਂ ਨੇ ਸਾਡਾ ਬਹੁਤ ਮਾਣਸ ਕੀਤਾ ਹੈ। ਸੋ ਜਿੱਥੋਂ ਤੱਕ ਪ੍ਰਭਪਾਲ ਦੀ ਗੱਲ ਆ, ਗਲਤੀਆਂ ਵੀ ਕਰਦਾ ਰਿਹਾ, ਝਿੜਕਦੇ ਵੀ ਰਹੇ ਆ, ਤੇ ਜੇ ਬੱਚਿਆਂ ਨੂੰ ਰੋਕੀਏ ਨਾ ਤੇ ਫਿਰ ਗਲਤੀਆਂ 'ਚ ਅੱਗੇ ਵੱਧਦੇ ਆ, ਪਰ ਉਹਨੇ ਸੁਧਾਰ ਕੀਤਾ, ਅਸਲ ਲਾਈਨ ਤੇ ਚੱਲਿਆ, ਸਾਡੇ ਕਹੇ ਦਾ ਵੀ ਮੁੱਲ ਪਿਆ ਤੇ ਉਹਦੀ ਕੀਤੀ ਮਿਹਨਤ ਦਾ ਫਲ ਮਿਲਿਆ ਪਰਮਾਤਮਾ ਵੱਲੋਂ। ਅਸੀਂ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਸਾਰੇ ਦੇਸ਼ ਵਾਸੀਆਂ ਦਾ, ਖਾਸ ਕਰਕੇ ਇਹਦੇ ਕੋਚ ਸ੍ਰੀ RS Kundu ਸਾਹਿਬ ਦਾ, ਜਿਨ੍ਹਾਂ ਨੇ ਲਗਾਤਾਰ ਇਹਨੂੰ ਬੱਚਿਆਂ ਵਾਂਗੂ 10 ਸਾਲ ਟ੍ਰੇਨਿੰਗ ਦਿੱਤੀ ਅਤੇ ਮਾਂ ਪਿਓ ਵਾਂਗੂ ਇਹਦੀ ਸੇਵਾ ਕੀਤੀ, ਜਿਹਦੇ ਸਦਕਾ ਅੱਜ ਇਹਨੂੰ ਪੰਜਾਬ ਸਰਕਾਰ ਵੱਲੋਂ ਇੱਕ ਚੰਗੀ ਨੌਕਰੀ ਦੇ ਉੱਤੇ ਵੀ ਆ ਤੇ ਮਾਣ ਸਤਿਕਾਰ ਵੀ ਸਮੇਂ-ਸਮੇਂ ਤੇ ਸਰਕਾਰਾਂ ਕਰਦੀਆਂ ਰਹੀਆਂ ਵਾ। ਸੋ ਮੈਂ ਸਾਰਿਆਂ ਦਾ ਵੀਰਾਂ ਦਾ ਧੰਨਵਾਦ ਕਰਦਾ। ਪਿੰਡ ਵੱਲੋਂ ਬੜਾ ਸਹਿਯੋਗ ਰਿਹਾ, ਪਰਿਵਾਰ ਵੱਲੋਂ, ਸਾਡੇ ਇਹਦੇ ਤਾਏ ਚਾਚਿਆਂ ਵੱਲੋਂ, ਤਾਈਆਂ ਵੱਲੋਂ, ਭੈਣਾਂ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ ਰਿਹਾ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਸੋ ਅੱਜ ਵਿਆਹ ਵਰਗਾ ਮਾਹੌਲ ਬਣਿਆ ਹੋਇਆ।
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਖੁਸ਼ੀ ਹੋਈ ਜੀ। ਹੁਣ ਇਹਦਾ ਵਿਆਹ ਵੀ ਕਰਨਾ ਵਾ, ਹੁਣ ਤੇ ਇਹਨੂੰ ਮੈਂ ਕਹਾਂਗਾ ਵੀ ਹੁਣ ਵਿਆਹ ਦੀ ਵੀ ਖੁਸ਼ੀ ਛੇਤੀ ਵੇਖੀਏ।
ਓਕੇ ਭਲਵਾਨ ਜੀ, ਅੱਜ ਤੁਸੀਂ ਵਰਲਡ ਚੈਂਪੀਅਨ ਦਾ ਖਿਤਾਬ ਜਿਹੜਾ ਦੋ ਤਗਮੇ ਜਿੱਤੇ ਆ ਤੁਸੀਂ ਆਪਣਾ ਕੈਨੇਡਾ ਦੇ ਵਿੱਚੋਂ, ਪੰਜਾਬ ਪੁਲਿਸ ਦਾ ਨਾਮ ਰੋਸ਼ਨ ਕੀਤਾ ਵਾ, ਕੀ ਕਹਿਣਾ ਚਾਹੁੰਦੇ ਜੀ?
ਪਿੰਡ ਦੇ ਵਿੱਚ ਜਦੋਂ ਆਏ ਸਾਨੂੰ ਬਹੁਤ ਮਾਣ ਸਤਿਕਾਰ ਮਿਲਿਆ, ਸਾਨੂੰ ਬਹੁਤ ਵਧੀਆ ਲੱਗਿਆ ਜੀ।
ਪੰਜਾਬ ਦਾ ਨਾਮ ਉੱਚਾ ਕੀਤਾ ਤੁਸੀਂ। ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਵਾ ਤੁਹਾਡਾ ਸਾਰਿਆਂ ਦੇ ਵਿੱਚ ਵੀ ਤੁਹਾਡਾ ਗਰਵ ਮਹਿਸੂਸ ਹੋਇਆ, ਤੁਹਾਡੇ ਮਾਤਾ ਪਿਤਾ ਨੂੰ ਗਰਵ ਹੋਇਆ। ਕੁਝ ਦੋ ਬੋਲ ਆਪਣੇ ਮਾਤਾ ਪਿਤਾ ਲਈ ਵੀ ਕਹੋ ਜੀ।
ਮਾਤਾ ਪਿਤਾ ਤੋਂ ਲੈ ਕੇ ਸਾਰੇ ਪਿੰਡ ਵਾਸੀ ਜਿਨ੍ਹਾਂ ਦਾ ਸਾਰਿਆਂ ਦਾ ਸਹਿਯੋਗ ਹੈ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਹੀ ਹੈ ਜੀ। ਅਤੇ ਬਾਕੀ ਸਾਨੂੰ ਜੋ ਸਾਡੇ ਕੋਚ ਹੈ ਜਾਂ ਗੁਰੂ ਹੈ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਸਹਿਯੋਗ ਕੀਤਾ, ਉਹਨਾਂ ਸਾਰਿਆਂ ਦਾ, ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਜੀ।
ਤੁਹਾਡੇ ਪਿੰਡ ਦੇ ਵਿੱਚ ਗਰਾਊਂਡ ਨਾ ਹੋਣ ਦੇ ਬਾਵਜੂਦ ਵੀ ਤੁਸੀਂ ਜਿਹੜਾ ਵਾ ਕੁਸ਼ਤੀ ਦੇ ਵਿੱਚ ਨਾਂ ਜਮਾਇਆ ਆਪਣਾ, ਠੀਕ ਹੈ, ਕੀ ਕਹਿਣਾ ਚਾਹੁੰਦੇ ਜੀ? ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਾਨੂੰ ਜਿਹੜੀਆਂ ਕਮੀਆਂ ਮਹਿਸੂਸ ਹੋਈਆਂ ਜਿਸ ਟਾਈਮ ਅਸੀਂ ਚੰਡੀਗੜ੍ਹ ਜਾ ਕੇ ਪਹਿਲਵਾਨੀ ਕਰੀ ਜਾਂ ਦਿੱਲੀ ਕਰੀ ਜਾਂ ਬਾਹਰਲੀਆਂ ਸਟੇਟਾਂ 'ਚ ਕਰਨੀ ਸੀ, ਸਾਨੂੰ ਉਸ ਕਮੀ ਨੂੰ ਹੀ ਦੂਰ ਕਰਨ ਲਈ ਆਪਣਾ 1.5 ਕਿੱਲਾ ਜ਼ਮੀਨ ਦਾ ਅਸੀਂ ਗਰਾਊਂਡ ਲਈ ਛੱਡਿਆ ਅਤੇ ਉਹ ਕਮੀਆਂ ਆਉਣ ਵਾਲੇ ਟਾਈਮ 'ਚ ਸਾਰੀਆਂ ਦੂਰ ਹੋ ਜਾਣਗੀਆਂ।
ਮਾਝਾ ਕਲੱਬ ਨੇ ਤੁਹਾਡਾ ਸਵਾਗਤ ਕੀਤਾ ਵਾ, ਠੀਕ ਹੈ, ਕੁਸ਼ਤੀ ਉਹਨਾਂ ਦਾ ਤੁਹਾਨੂੰ ਕਿੰਨਾ ਕੁ ਸਹਿਯੋਗ ਹੈ?
ਹਾਂਜੀ, ਸਾਰੇ ਪਿੰਡ ਵਾਸੀ, ਇਲਾਕਾ ਵਾਸੀਆਂ ਦਾ ਸਾਨੂੰ ਸਹਿਯੋਗ ਹੈ, ਤਾਂ ਹੀ ਅਸੀਂ ਇਸ ਤੱਕ ਪਹੁੰਚ ਸਕੇ ਹਾਂ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਇੱਕ ਰੈਸਲਿੰਗ ਅਕੈਡਮੀ ਦਾ ਅਸੀਂ ਇੱਥੇ ਪਿੰਡ ਦੇ ਵਿੱਚ ਆਯੋਜਨ ਕਰਾਂਗੇ। ਇੱਥੇ ਵਧੀਆ ਅਕੈਡਮੀ ਖੋਲ੍ਹ ਰਹੇ ਹਾਂ, ਜਿਹੜੀ ਵਧੀਆ ਰੈਸਲਰ ਅਤੇ ਵਧੀਆ ਪਹਿਲਵਾਨ ਤਿਆਰ ਕਰੇਗੀ।
ਯੰਗ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਯੰਗ ਪੀੜ੍ਹੀ ਨੂੰ ਇਹੀ ਹੈ, ਵੱਧ ਤੋਂ ਵੱਧ ਗੇਮਾਂ ਦੇ ਨਾਲ ਜੁੜੋ, ਕਿਉਂਕਿ ਗੇਮ ਦੇ ਨਾਲ ਜੁੜਦੇ ਤੁਸੀਂ ਜਿੱਤਦੇ ਵੀ ਤੇ ਹਾਰਦੇ ਵੀ ਜੇ। ਤੁਹਾਨੂੰ ਜ਼ਿੰਦਗੀ ਦੇ ਵਿੱਚ ਜਿੱਤਣ ਤੇ ਹਾਰਨ ਦੇ ਦੋਵੇਂ ਮਾਇਨੇ ਪਤਾ ਲੱਗਦੇ ਆ। ਇਸ ਕਰਕੇ ਮੈਂ ਚਾਹੁੰਦਾ ਵੀ ਨਾਲੇ ਨਸ਼ਿਆਂ ਤੋਂ ਦੂਰ ਰਹੋ, ਕਿਸੇ ਵੀ ਗੇਮ ਨੂੰ ਅਪਣਾਓ।
ਠੀਕ ਹੈ। ਅੱਜ ਪਹਿਲਵਾਨ ਪਰਮਪਾਲ ਸਿੰਘ ਮੰਨਾ ਜੀ ਨੇ ਖੁਜਾਲੇ ਦਾ ਨਾਮ ਰੋਸ਼ਨ ਕੀਤਾ, ਬਲਕਿ ਪੰਜਾਬ ਦਾ ਵੀ ਨਾਮ ਰੋਸ਼ਨ ਕੀਤਾ ਕਿ ਪੰਜਾਬ ਦੀ ਜਿਹੜੀ ਧਰਤੀ ਆ ਉਹ ਖਿਡਾਰੀਆਂ ਨੂੰ ਜਨਮ ਦਿੰਦੀ ਹੈ, ਉਹ ਇਹਨਾਂ ਨੇ ਸੱਚ ਕਰ ਵਿਖਾਇਆ ਅੱਜ ਵੀ ਦੋ ਤਗਮੇ ਜਿੱਤੇ। ਕੀ ਕਹਿਣਾ ਚਾਹੁੰਦੇ ਜੀ?
ਦੇਖੋ, ਜਿਹੜਾ world police game fire game 'ਚ ਤਗਮੇ ਲੈ ਕੇ ਆਉਣਾ, ਪਿੰਡ ਦਾ ਨਾਂ, ਸ਼ਹਿਰ ਦਾ ਨਾਂ, ਜ਼ਿਲ੍ਹੇ ਦਾ ਨਾਂ, ਆਪਣੀ ਸਟੇਟ ਦਾ ਨਾਂ, ਇੰਡੀਆ ਦਾ ਨਾਂ, ਦੁਨੀਆ ਦੇ ਤਿਰੰਗੇ ਜਿਹੜਾ ਉਹਨਾਂ 'ਚ ਤਿਰੰਗਾ ਲਹਿਰਾਉਣਾ ਬਹੁਤ ਵੱਡੀ ਗੱਲ ਆ। ਇਹਦੇ ਵਿੱਚ ਮੈਂ ਬਹੁਤ ਲੰਮਾ ਸੰਘਰਸ਼ ਵੇਖਿਆ ਜਦੋਂ ਅਸੀਂ ਇਹ ਤਿਆਰੀ ਕਰਦਾ ਹੁੰਦਾ ਸੀ ਚੰਡੀਗੜ੍ਹ। ਵੀਰ ਜੀ ਹੁਣੀ ਇਹ ਹੁਣ ਬਿਮਾਰ ਵੀ ਬੜਾ ਰਹੇ, ਆਪਾਂ ਸਾਰਿਆਂ ਨੂੰ ਪਤਾ, ਉਹਦੇ ਬਾਵਜੂਦ ਵੀ ਇਹਨਾਂ ਨੇ ਸਿਗਰਟ ਨਹੀਂ ਛੱਡਿਆ। ਇਹਦੇ ਪਿੱਛੇ ਗੋਲਡ ਮੈਡਲ ਦੇ ਪਿੱਛੇ ਜੇ ਇਹਦੀ ਪੁਰਾਣੀ ਪਛਾਣ ਨੂੰ ਝਾਤ ਮਾਰੀ ਜਾਵੇ ਤਾਂ ਬੜਾ ਲੰਮਾ ਸੰਘਰਸ਼ ਆ, ਤੇ ਜਿਹੜਾ ਸੰਘਰਸ਼ ਕਰਦਾ ਸੱਚੇ ਦਿਲੋਂ ਕੋਈ ਆਪਣੀ ਤਪੱਸਿਆ ਕਰਦਾ ਉਹਨੂੰ ਫਲ ਜ਼ਰੂਰ ਮਿਲਦਾ, ਤੇ ਉਹ ਦਿਨ ਅੱਜ ਆਇਆ। ਉਹਦੇ ਲਈ ਅਸੀਂ ਇਲਾਕਾ ਵਾਸੀਆਂ ਨੂੰ, ਸਰਪੰਚ ਸਾਡੇ ਸਰਦਾਰ ਆਪਣੇ ਬਲਾਕ ਪ੍ਰਧਾਨ ਜੀ ਔਜਲਾ ਸਾਹਿਬ ਹੋਣੀ, ਇਹ ਸਾਰੇ ਪਰਿਵਾਰ ਨੂੰ, ਪਿੰਡ ਵਾਸੀਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਅਸੀਂ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਵੱਡੇ ਭਾਈ ਸਾਹਿਬ ਗੁਰਜੀਤ ਸਿੰਘ ਔਜਲਾ ਲੋਕ ਸਭਾ 'ਚ ਬਿਜ਼ੀ ਸੀ, ਉਹਨਾਂ ਨਾਲ ਆਲਰੇਡੀ ਗੱਲ ਹੋ ਗਈ ਆ, ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦੇ ਨੇ। ਉਹਨਾਂ ਖੁਦ ਆਉਣਾ ਸੀ, ਮੈਂ ਥੋੜ੍ਹਾ ਲੇਟ ਹੋ ਗਿਆ, ਰੁਝੇਵੇਂ ਹੋ ਜਾਂਦੇ ਪੋਲੀਟੀਕਲ, ਤੁਹਾਨੂੰ ਪਤਾ ਬੜੇ ਲੇਟ ਹੋ ਜਾਈਦਾ। ਬਾਕੀ ਬਹੁਤ ਵਧਾਈ ਹੋਵੇ, ਆਸ ਕਰਦੇ ਹਾਂ ਬੰਦਾ ਹੋਰ ਬੁਲੰਦੀਆਂ 'ਤੇ ਜਾਊਗਾ। 2 ਮੈਡਲ ਲੈ ਕੇ ਆਇਆ, ਇਹਨੂੰ 2 ਤਰੱਕੀਆਂ ਬਣਦੀਆਂ ਮੇਰੇ ਹਿਸਾਬ ਨਾਲ ਤੇ ਦੇਣੀਆਂ ਚਾਹੀਦੀਆਂ ਸਰਕਾਰ ਨੂੰ, ਬਹੁਤ ਜ਼ਰੂਰੀ ਹੈ। ਅਸੀਂ ਲਿਖ ਕੇ ਵੀ ਭੇਜਾਂਗੇ, ਜਿੱਥੇ ਲੋੜ ਹੋਊਗੀ ਪਰਸਨਲੀ ਜਾ ਕੇ ਵੀ ਕਵਾਂਗੇ ਤੇ ਇਹਦਾ ਬਣਦਾ ਹੱਕ ਇਹਨੂੰ ਜ਼ਰੂਰ ਦਵਾਵਾਂਗੇ। ਇਹ ਵੀ ਸਾਨੂੰ ਯਕੀਨ ਹੈ ਵੀ ਆਉਣ ਵਾਲੇ ਸਮੇਂ 'ਚ ਇਹ ਇਲਾਕੇ 'ਚ ਇਹਨੂੰ ਵੇਖਦੇ ਆਇਆ ਹੋਰ ਬਹੁਤ ਸਾਰੇ ਬੱਚੇ ਨਸ਼ਿਆਂ ਨੂੰ ਛੱਡ ਕੇ, ਨਸ਼ੇ ਤਿਆਗ ਕੇ ਇਸ ਲਾਈਨ 'ਚ ਆਉਣਗੇ, ਇੱਕ ਚਾਨਣ ਮੁਨਾਰਾ ਬਣੂਗਾ, ਇੱਕ ਆਈਡਲ ਹੈ ਲੋਕਾਂ ਦਾ ਨਾ। ਤੇ ਬੜਾ ਲੋਕਾਂ ਨੇ ਮੈਂ ਵੇਖਣ ਡਿਆ ਫੇਸਬੁੱਕ ਵਗੈਰਾ 'ਤੇ ਬੜਾ ਐਪਰੀਸ਼ੀਏਟ ਕੀਤਾ, ਲੋਕਾਂ ਨੂੰ ਪਤਾ ਵਾ, ਲੋਕ ਜਾਗਰੂਕ ਆ, ਇਹਦੀ ਬੜੀ ਖੁਸ਼ੀ ਹੈ, ਬਹੁਤ ਵਧਾਈ ਦਿੰਦੇ ਹਾਂ, ਧੰਨਵਾਦ ਬਹੁਤ, thank you.
ਤਗਮੇ ਸੋਨੇ ਦੇ ਜਿੱਤੇ ਆ, ਤਗਮਾ ਤੇ ਇੱਕ ਵੀ ਬੜਾ ਹੁੰਦਾ ਵਾ ਤੇ ਤੁਹਾਡਾ ਤੇ ਪੁੱਤਰ ਨੇ ਦੋ ਜਿੱਤੇ ਆ, ਤੇ ਕੀ ਕਹਿਣਾ ਚਾਹੁੰਦੇ ਜੀ?
ਬੜਾ ਪ੍ਰਮਾਤਮਾ ਦਾ ਸ਼ੁਕਰ ਆ, ਸ਼ੁਕਰਗੁਜ਼ਾਰ ਹਾਂ। ਸੋ ਬੜਾ ਵੱਡਾ, ਜਿਸ ਤਰ੍ਹਾਂ ਔਜਲਾ ਸਾਹਿਬ ਨੇ ਦੱਸਿਆ, ਬੜਾ ਵੱਡਾ ਤਗਮੇ ਦੇ ਪਿੱਛੇ ਸੰਘਰਸ਼ ਆ। ਇਹਨੇ 6 ਸਾਲ ਦੀ ਉਮਰ ਤੋਂ ਲੈ ਕੇ ਰੈਸਲਿੰਗ ਸ਼ੁਰੂ ਕੀਤੀ ਸੀ। ਨਾ ਕੋਈ ਵਿਆਹ, ਨਾ ਸ਼ਾਦੀ, ਨਾ ਮੇਲਾ, ਮੱਸਿਆ ਇਹਨੇ ਨਹੀਂ ਵੇਖੀ, ਰੈਸਲਿੰਗ ਨੂੰ ਸਮਰਪਿਤ ਰਿਹਾ। ਇਹਨਾਂ ਦੇ ਕੋਲ ਸ੍ਰੀ RS Kundu, ਉਹਨਾਂ ਦੇ ਕੋਲ ਇਹ ਜੀਰਕਪੁਰ ਗਿਆ। 10 ਸਾਲ ਘਰੋਂ ਬਾਹਰ ਜੀਰਕਪੁਰ ਰਹਿ ਕੇ ਇਹਨੇ ਬੜੀ ਤਪੱਸਿਆ ਕੀਤੀ ਆ। ਸੋ ਇਹਦੀਆਂ ਪ੍ਰਾਪਤੀਆਂ ਸ਼ੁਰੂ ਤੋਂ ਹੀ ਬੜੀਆਂ ਵਧੀਆ ਸੀ। 14 ਸਾਲ ਦੀ ਉਮਰ ਦੇ ਵਿੱਚ ਸਿੰਗਾਪੁਰ ਤੋਂ ਸਬ ਜੂਨੀਅਰ ਦਾ ਮੈਡਲ, ਸਿਲਵਰ ਮੈਡਲ ਜਿੱਤ ਕੇ ਲਿਆਇਆ ਸੀ। ਉਸ ਤੋਂ ਬਾਅਦ ਇਹਨੇ ਵਿਦੇਸ਼ਾਂ ਦੀ ਧਰਤੀ ਦੇ ਉੱਤੇ ਹੀ ਜੂਨੀਅਰ ਦੇ ਵਿੱਚ ਬ੍ਰੌਂਜ਼ ਮੈਡਲ ਵੀ ਜਿੱਤਿਆ ਸੀ। 2 ਵਾਰ ਇਹ ਕਾਮਨਵੈਲਥ ਚੈਂਪੀਅਨਸ਼ਿਪ ਦਾ ਗੋਲਡ ਮੈਡਲ ਜਿੱਤ ਚੁੱਕਾ ਹੈ, ਇੱਕ ਵਾਰ ਸਿਲਵਰ ਜਿੱਤ ਚੁੱਕਾ ਤੇ 7 ਵਾਰ ਦਾ ਨੈਸ਼ਨਲ ਚੈਂਪੀਅਨ ਹੈ।
ਸੋ ਸਾਨੂੰ ਬੜਾ ਮਾਣ ਹੈ ਇਸ ਗੱਲ ਦਾ ਕਿ ਜਿਹੜੀ ਲਾਈਨ ਤੇ ਇਹਨੂੰ ਤੋਰਿਆ ਸੀ, ਉਹਦੇ 'ਚ ਪੂਰੀ ਤਰ੍ਹਾਂ ਸਫਲ ਹੋ ਰਿਹਾ ਤੇ ਸਾਨੂੰ ਅੱਗੇ ਵੀ ਆਸ ਆ। ਆਸ ਤੇ ਬੜੀ ਵੱਡੀ ਲਾ ਕੇ ਘਰੋਂ ਉਹਨੂੰ ਓਲੰਪਿਕ ਦਾ ਨਿਸ਼ਾਨਾ ਲੈ ਕੇ ਤੁਰੇ ਸਾਂ। ਚਲੋ ਕਹਿੰਦੇ ਸ਼ੇਰ ਮਾਰਨ ਦਾ ਸਮਾਨ ਲੈ ਕੇ ਤੁਰੀਏ ਤੇ ਕੋਈ ਨਾ ਕੋਈ ਸ਼ਿਕਾਰ ਤੇ ਕਰ ਹੀ ਲਈਦਾ। ਅਸੀਂ ਅੱਧ ਵਿਚਾਲੇ ਤੇ ਪਹੁੰਚੇ ਹਾਂ। ਸਾਨੂੰ ਆਉਣ ਵਾਲੇ ਸਮੇਂ 'ਚ ਬੜੀ ਆਸ ਆ ਕਿ ਜੇ ਤੰਦਰੁਸਤੀ ਰਵੇ। ਇਹਨੂੰ ਬੜੀਆਂ ਸੱਟਾਂ ਚੋਟਾਂ ਆਉਂਦੀਆਂ ਰਹੀਆਂ, ਜਿਹਦਾ ਕਰਕੇ ਕੁਸ਼ਤੀ 'ਚ ਬਹੁਤ ਪਛੜ ਗਿਆ। ਹੁਣ ਇੱਕ ਵਾਰਾਂ ਤੇ ਇਦਾਂ ਲੱਗਦਾ ਸੀ ਵੀ ਸ਼ਾਇਦ ਇਹ ਦੁਬਾਰਾ ਲਾਈਨ ਤੇ ਨਹੀਂ ਆਊਗਾ, ਪਰ ਚਲੋ ਸਤਿਗੁਰੂ ਦਾ ਬੜਾ ਧੰਨਵਾਦ ਆ ਕਿ ਇਹ ਫਿਰ ਤੰਦਰੁਸਤ ਹੋਇਆ ਤੇ ਇਹ ਮੈਡਲ ਜਿੱਤ ਕੇ ਦੁਬਾਰਾ ਇਹਨੇ ਆਪਣੀ ਕੁਸ਼ਤੀ 'ਚ ਵਾਪਸੀ ਕੀਤੀ ਆ। ਸੋ ਜਿਹੜੀ ਇੱਥੇ ਗਰਾਊਂਡ ਦੀ ਘਾਟ ਦੀ ਤੁਸੀਂ ਗੱਲ ਕੀਤੀ ਸੀ, ਉਹ ਅਸੀਂ ਪਰਿਵਾਰ ਵੱਲੋਂ 1.5 ਕਿੱਲਾ ਜ਼ਮੀਨ ਅਸੀਂ ਮਾਝਾ ਕੁਸ਼ਤੀ ਕਲੱਬ ਨੂੰ ਦੇ ਰਹੇ ਹਾਂ, ਜਿਹਦੇ 'ਚ ਰੈਸਲਿੰਗ ਅਕੈਡਮੀ ਬਣਾਈ ਜਾਣੀ ਆ। ਐਸਜੀਪੀਸੀ ਵੱਲੋਂ ਸਰਦਾਰ ਭਗਵੰਤ ਸਿੰਘ ਸਿਆਲਕਾ ਆਏ ਸੀ, ਉਹਨਾਂ ਵੀ ਕਿਹਾ ਸੀ ਵੀ ਰੈਸਲਿੰਗ ਹਾਲ ਵਾਸਤੇ ਅਸੀਂ ਸ਼੍ਰੋਮਣੀ ਕਮੇਟੀ ਵੱਲੋਂ ਇਲਾਕੇ 'ਚ ਮਦਦ ਕਰਾਂਗੇ। ਔਜਲਾ ਸਾਹਿਬ ਐਮਪੀ ਸਾਹਿਬ ਪਿੱਛੇ ਆਏ ਸੀ, ਉਹ 5 ਲੱਖ ਰੁਪਈਏ ਦੀ ਗ੍ਰਾਂਟ ਦਾ ਐਲਾਨ ਕਰਕੇ ਗਏ ਆ। ਉਹ ਵੀ ਸਾਨੂੰ ਕੁਛ ਜ਼ਰੂਰੀ ਪ੍ਰੋਸੈਸ ਪੂਰੇ ਹੋਣ ਵਾਲੇ, ਉਸ ਤੋਂ ਬਾਅਦ ਪਹੁੰਚ ਜਾਣੀ ਆ। ਸੋ ਪੰਜਾਬ ਸਰਕਾਰ ਨੂੰ ਵੀ ਸਾਡੀ ਬੇਨਤੀ ਆ, ਅੱਜ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਆਏ ਸੀ, ਉਹ ਵੀ ਭਰੋਸਾ ਦੇ ਕੇ ਗਏ ਆ ਕਿ ਅਸੀਂ ਸਰਕਾਰ ਵੱਲੋਂ ਹਰ ਸੰਭਵ ਜੋ ਵੀ ਹੋ ਸਕਿਆ ਅਸੀਂ ਮਦਦ ਕਰਾਂਗੇ ਤੇ ਇਲਾਕੇ 'ਚ ਇੱਕ ਬੜੀ ਵਧੀਆ ਅਕੈਡਮੀ ਚਲਾਈਏ, ਤਾਂ ਕਿ ਜਿਹੜੇ ਇਲਾਕੇ ਦੇ ਬੱਚੇ ਖੱਜਲ ਖੁਆਰ ਹੋ ਰਹੇ ਆ, ਇੱਧਰ ਉੱਧਰ ਅਕੈਡਮੀਆਂ ਨੂੰ ਭੱਜ ਰਹੇ ਆ ਜਾਂ ਘਰੀਂ ਬਹਿ ਜਾਂਦੇ ਆ, ਦੂਰ ਜਾ ਨਹੀਂ ਸਕਦੇ, ਗਰੀਬ ਪਰਿਵਾਰਾਂ ਚੋਂ ਵੀ, ਪੇਂਡੂ ਪਰਿਵਾਰਾਂ ਚੋਂ ਵੀ ਬੱਚੇ ਜਿਹੜੇ ਰੈਸਲਿੰਗ ਨਾਲ ਜੁੜਨ, ਆਉਣ ਵਾਲੇ ਸਮੇਂ 'ਚ ਸਾਡਾ ਪਿੰਡ ਦਾ ਨਾਂ ਹੋ ਜਾਵੇ ਰੈਸਲਿੰਗ 'ਚ। ਹੁਣ ਵੀ ਇਹ ਤਿੰਨ ਇੰਟਰਨੈਸ਼ਨਲ ਪਹਿਲਵਾਨ ਨੇ, ਜਿਨ੍ਹਾਂ 'ਚ ਹਨੀਪਾਲ ਸਿੰਘ ਜਿਹੜਾ ਕਈ ਵਾਰ ਇੰਟਰਨੈਸ਼ਨਲ ਲੈਵਲ ਤੇ ਖੇਡ ਚੁੱਕਾ ਵਾ, ਨੈਸ਼ਨਲ ਚੈਂਪੀਅਨ ਹੈ, ਆਲ ਇੰਡੀਆ ਯੂਨੀਵਰਸਿਟੀਆਂ ਦਾ ਚੈਂਪੀਅਨ ਹੈ ਉਹ, ਸੋ ਖੇਲੋ ਇੰਡੀਆ ਦਾ ਵੀ ਉਹ ਚੈਂਪੀਅਨ ਹੈ। ਇਸੇ ਤਰ੍ਹਾਂ ਹੀ ਸਾਡੇ ਜੋਬਨਵੰਤ ਸਿੰਘ ਇਸ ਟਾਈਮ ਉਹ ਕੈਨੇਡਾ 'ਚ ਆ, ਉਹ ਵੀ ਨੈਸ਼ਨਲ ਲੈਵਲ ਤੇ ਸਾਡੇ ਰੈਸਲਰ ਰਹੇ ਆ। ਸੋ ਬੜੀਆਂ ਘਾਟਾਂ ਦੇ ਬਾਵਜੂਦ ਵੀ ਬੜੀ ਬੱਚਿਆਂ ਨੇ ਮਿਹਨਤ ਕੀਤੀ ਆ। ਹੁਣ ਅਸੀਂ ਕੋਸ਼ਿਸ਼ ਕਰਨੀ ਆ ਜਿਹੜੀਆਂ ਕਮੀਆਂ ਰਹਿ ਚੁੱਕੀਆਂ, ਆਉਣ ਵਾਲੇ ਬੱਚਿਆਂ ਨੂੰ ਉਹ ਕਮੀਆਂ ਦਾ ਨਾ ਸਾਹਮਣਾ ਕਰਨਾ ਪਵੇ ਤੇ ਓਲੰਪਿਕ ਲੈਵਲ ਤੇ ਅਸੀਂ ਪਹਿਲਵਾਨ ਇੱਥੋਂ ਪੈਦਾ ਕਰੀਏ। ਸੋ ਬਹੁਤ ਧੰਨਵਾਦ ਹੈ ਇਲਾਕੇ ਦਾ ਤੇ ਸਾਰੇ ਸੱਜਣਾਂ ਨੂੰ ਮੈਂ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ।